ਨੌਜਵਾਨ ਦੀ ਆਸ਼ਕੀ ਬਣੀ ਦੋ ਲੋਕਾਂ ਦੀ ਮੌਤ ਦਾ ਕਾਰਨ। ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਰੋਪ ਲੱਗੇ ਨੇ ਕਿ ਇੱਕ ਨੌਜਵਾਨ ਇੱਕ ਲੜਕੀ ਨੂੰ ਭਜਾ ਕੇ ਲੈ ਜਾ ਰਿਹਾ ਸੀ ਅਤੇ ਅਬੋਹਰ ਰੋਡ ਤੇ ਉਸ ਦੀ ਬਾਈਕ ਜ਼ਿਆਦਾ ਤੇਜ਼ ਹੋਣ ਦੇ ਕਾਰਨ ਸਾਹਮਣੇ ਤੋਂ ਆ ਰਹੀ ਇੱਕ ਹੋਰ ਬਾਈਕ ਦੇ ਵਿੱਚ ਵੱਜੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੇ ਵਿੱਚ ਪਹਿਲਾਂ ਲੜਕੀ ਦੀ ਮੌਤ ਹੋ ਗਈ ਅਤੇ ਬਾਅਦ ਦੇ ਵਿੱਚ ਦੂਸਰੀ ਮੋਟਰਸਾਈਕਲ ਤੇ ਸਵਾਰ ਇੱਕ ਸ਼ਖਸ ਦੀ ਮੌਤ ਹੋ ਗਈ। ਦੱਸ ਦਈਏ ਕਿ ਮ੍ਰਿਤਕ ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਉਹ ਘਰ ਤੋਂ ਬਾਹਰ ਗਈ ਸੀ ਤਾਂ ਪਿੱਛੇ ਤੋਂ ਉਕਤ ਲੜਕਾ ਉਸ ਦੀ ਲੜਕੀ ਨੂੰ ਆਪਣੇ ਨਾਲ ਲੈ ਗਿਆ ਅਤੇ ਰਾਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਉਸ ਦੀ ਲੜਕੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਉਕਤ ਨੌਜਵਾਨ ਦੇ ਖਿਲਾਫ ਦੋ ਮਾਮਲੇ ਦਰਜ ਕਰ ਲਏ ਗਏ ਨੇ। ਦੱਸ ਦਈਏ ਕਿ ਨੌਜਵਾਨ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ, ਜਿੱਥੇ ਪੁਲਿਸ ਦੇ ਵੱਲੋਂ ਗਾਰਦ ਲਗਾ ਦਿੱਤੀ ਗਈ ਹੈ ਅਤੇ ਉਸ ਦੇ ਠੀਕ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਕੌਣ ਲੱਗਦੇ ਸੀਗੇ ਤੁਹਾਡੇ ਜੀ?
ਮੇਰੀ ਬੇਟੀ ਆ।
ਅੱਛਾ, ਕੀ ਹੋਇਆ ਕੀ ਸੀਗਾ ਜੀ?
ਉਹ ਬਾਜ਼ਾਰੋਂ ਦੀ ਮੁੰਡਾ ਲੈ ਕੇ ਗਿਆ ਸੀ ਮੇਰੇ ਘਰੋਂ। ਮੈਨੂੰ ਪਤਾ ਨਹੀਂ, ਮੈਂ ਬਾਜ਼ਾਰ ਗਈ ਹੋਈ ਸੀ ਤੇ ਬਾਜ਼ਾਰ ਦੀ ਲੈ ਕੇ ਚਲਾ ਗਿਆ। ਮੈਨੂੰ 8:30 ਵਜੇ ਮੈਨੂੰ ਕਾਲ ਆਂਦੀ ਹੈ, 8, 8:30 ਵਜੇ ਕਾਲ ਆਂਦੀ ਹੈ ਵੀ ਨੰਨੂ ਨਾਮ ਦਾ ਮੁੰਡਾ ਹੈਗਾ ਤੇ ਗੁੜੀ ਹੈਗੀ ਹੈ ਤੇ ਉਹ ਬੇਗਾ ਵਾਲੀ ਪਿੰਡ ਤੇ ਪਏ ਆ। ਬਸ ਮੈਨੂੰ ਇਹਨਾਂ ਕਾਲ ਆਇਆ ਵੀ ਹਸਪੀਟਲ ਪਹੁੰਚ ਜਾਓ। ਮੈਂ ਇੱਥੇ ਆ ਗਈ ਹਾਂ। ਮੈਂ ਇੱਥੇ ਆ ਕੇ ਵੇਖਿਆ, ਮੇਰੀ ਗੁੜੀਆ ਗੰਭੀਰ ਹਾਲਤ 'ਚ ਹੈਗੀ ਬਹੁਤ ਜ਼ਿਆਦਾ। ਬਸ ਮੈਨੂੰ ਇੰਨਾ ਪਤਾ ਹੈ ਉਹ ਅੰਦਰ ਦਾਖਲ ਕਰਤੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਬਾਕੀ ਪੁਲਿਸ ਦੀ ਗੱਲ ਹੋਈ ਹੈ, ਬਸ ਇਹ ਚੀਜ਼ ਹੈ।
ਨਹੀਂ, ਹੁਣ ਤੁਸੀਂ ਪੁਲਿਸ ਨੂੰ ਕੀ
ਮੈਂ ਇਹ ਚਾਹੁੰਦੀ ਹਾਂ ਵੀ ਮੁੰਡੇ ਦੇ ਉੱਤੇ ਸਖਤ ਕਾਰਵਾਈ ਹੋਵੇ। ਮੈਨੂੰ ਇਨਸਾਫ ਚਾਹੀਦਾ, ਮੇਰੀ ਗੁੜੀਆ ਨੂੰ ਇਨਸਾਫ ਮਿਲੇ ਬਸ। ਮੇਰੀ ਗੁੜੀਆ ਗਈ ਹੈ, ਮੈਨੂੰ ਦੁੱਖ ਹੈਗਾ ਉਸ ਚੀਜ਼ ਦਾ। ਬਸ ਮੈਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ ਹੈਗਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਹੈਗੇ ਆ।
ਇਹ ਛੋਟੀ ਸੀ ਲੜਕੀ?
ਇਹ ਸਭ ਤੋਂ ਛੋਟੀ ਗੁੜੀਆ ਹੈਗੀ ਸੀ ਮੇਰੀ।
ਪੜ੍ਹਦੀ ਸੀ?
ਨਹੀਂ।
ਅੱਛਾ, ਘਰੇ ਹੀ ਸੀਗੇ?
ਹਾਂਜੀ, ਘਰੇ।
ਅੱਛਾ, ਮੁੰਡਾ ਤੁਹਾਡੇ ਮਹੱਲੇ ਦਾ ਸੀਗਾ ਕਿ ਕਿਸੇ?
ਹਾਂਜੀ, ਜਟੀਆ ਮਹੱਲੇ ਦਾ ਮੁੰਡਾ ਹੈਗਾ।
ਤੁਸੀਂ ਵੀ ਜਟੀਆ ਮਹੱਲੇ ਰਹਿੰਦੇ?
ਨਹੀਂ, ਮੈਂ ਮਾਧਵ ਨਗਰੀ ਰਹਿੰਦੀ ਹਾਂ।
ਤੇ ਅੱਜ ਕਿਹਦੀ ਡੈਥ ਹੋਈ ਹੈ ਜੀ?
ਅੱਜ ਜਿਹੜੇ ਉਹ ਨਾਲ ਹੈਗੇ ਸੀ, ਉਹਨਾਂ ਦੀ ਹੋਈ ਹੈ।
ਜਿਹੜੇ ਸਾਹਮਣੇ ਵੱਜੇ ਸੀ?
ਹਾਂਜੀ, ਜਿਹੜੇ ਸਾਹਮਣੇ ਵੱਜੇ ਸੀ।
ਜਿਨ੍ਹਾਂ ਦੇ ਵਿੱਚ ਮਾਰਿਆ?
ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਂ ਜੀ?
ਰੀਨਾ।
ਮਾਮਲਾ ਹੈ ਜੀ ਜਿਹੜੇ ਤੁਸੀਂ ਅੱਜ ਹਸਪਤਾਲ ਆਏ?
ਅੱਜ ਅਸੀਂ ਇੱਥੇ ਇਕੱਠੇ ਹੋਏ ਜੀ। ਸਾਡੇ ਵੀਰਵਾਰ ਸ਼ਾਮ ਨੂੰ ਇੱਕ ਨੰਨੂ ਨਾਮ ਦਾ ਮੁੰਡਾ ਜਟੀਆ ਮਹੱਲੇ ਤੋਂ ਗੁੜੀਆ ਨੂੰ ਭਜਾ ਕੇ ਲਿਜਾ ਰਿਹਾ ਸੀਗਾ ਹਬੋਰ ਦੀ ਤਰਫ।
ਅੱਛਾ ਜੀ।
ਫੁੱਲ ਸਪੀਡ ਤੇ ਬਾਈਕ ਸੀਗੀ ਉਹਦੀ। ਅੱਗੇ ਤੋਂ ਤਿੰਨ ਮਜ਼ਦੂਰ ਆ ਰਹੇ ਸੀ ਹਬੋਰ ਤੋਂ ਮਜ਼ਦੂਰੀ ਕਰਕੇ ਫਾਜ਼ਿਲਕਾ ਤੇ ਉਹਨੇ ਉਹ ਬਾਈਕ ਉਹਨਾਂ ਦੇ ਵਿੱਚ ਮਾਰੀ ਤਾਂ ਗੁੜੀਆ ਦੀ ਉੱਥੇ ਹੀ ਡੈਥ ਹੋ ਗਈ।
ਅੱਛਾ।
ਤੇ ਉੱਥੇ ਅਸੀਂ ਲੈ ਕੇ ਹਸਪੀਟਲ ਆਏ ਤਾਂ ਉਹਨਾਂ ਵਿੱਚੋਂ ਜਿਹੜੇ ਸਾਹਮਣੀ ਪਾਰਟੀ ਦੇ ਵਿੱਚ ਵੱਜਿਆ ਸੀਗਾ, ਉਹਨਾਂ ਦਾ ਵੀ ਇੱਕ ਪਰਸਨ ਡੈਥ ਹੋ ਗਿਆ ਅੱਜ। ਅੱਛਾ। ਤੇ ਅਸੀਂ ਪਰਚਾ ਵੀ ਦਰਜ ਕਰਾਇਆ, ਲੇਕਿਨ ਉਹ ਬੰਦਾ ਇੱਥੋਂ ਝੂਠ ਮਾਰ ਕੇ ਜਾ ਕੇ ਅਨਮੋਲ ਗਗਨ ਦੇ ਉੱਥੇ ਐਡਮਿਟ ਹੋ ਗਿਆ, ਅਨਮੋਲ ਗਰੋਵਰ ਦੇ। ਤੇ ਉਹ ਜਾਣੀ ਕਿ ਇੱਕ ਬਹਾਨਾ ਕਰਕੇ ਉੱਥੇ ਬੈਠਾ ਹੈਗਾ ਹੈ। ਅਸੀਂ ਪਰਚਾ ਦਰਜ ਕਰਾ ਰਹੇ, ਅੱਜ 3 ਦਿਨ ਹੋ ਗਏ, ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ।
ਨਹੀਂ, ਤੁਹਾਡੇ ਕੌਣ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ?
ਜੀ, ਉਹ ਮੇਰੀ ਸਾਲੀ ਲੱਗਦੀ ਹੈਗੀ।
ਅੱਛਾ, ਜਿਹਦੀ ਡੈਥ ਹੋਈ ਹੈ?
ਹਾਂਜੀ, ਜਿਹਦੀ ਡੈਥ ਹੋਈ ਹੈਗੀ।
ਤੇ ਲੈ ਕੇ ਕੌਣ ਜਾ ਰਿਹਾ ਸੀ?
ਲੈ ਕੇ ਨਨੂ ਨਾਮ ਦਾ ਇੱਕ ਮੁੰਡਾ ਹੈਗਾ ਜੀ।
ਅੱਛਾ ਜੀ।
ਜਟੀਆ ਮੱਲੇ ਦਾ, ਉਹ ਲੈ ਕੇ ਜਾ ਰਿਹਾ ਸੀਗਾ ਜੀ।
ਤੇ ਜਿਨ੍ਹਾਂ ਦੀ ਅੱਜ ਡੈਥ ਹੋਈ, ਉਹ ਕੌਣ ਸੀਗਾ ਜੀ?
ਉਹ ਜੀ ਸਾਡੇ ਭਾਈ ਸਾਹਿਬ ਹੈਗੇ, ਇਹਨਾਂ ਦੇ ਰਿਸ਼ਤੇਦਾਰ ਸੀਗੇ।
ਅੱਛਾ ਜੀ।
ਉਹਨਾਂ ਦੀ ਡੈਥ ਹੋਈ।
ਤੇ ਵੱਜੇ ਕਿਹਦੇ ਸੀ? ਐਕਸੀਡੈਂਟ ਕਿਵੇਂ ਹੋਇਆ ਜੀ?
ਬਾਈਕ ਨੂੰ ਬਾਈਕ ਦੇ ਵਿੱਚ ਮਾਰਿਆ ਜੀ ਉਹਨਾਂ ਨੇ।
ਕਿੱਥੇ ਕਰਕੇ ਹੋਇਆ ਸੀਗਾ ਐਕਸੀਡੈਂਟ?
ਇਹ ਹੋਇਆ ਸੀਗਾ ਜੀ ਬੇਗਾਂ ਵਾਲੀ ਤੋਂ ਅੱਗੇ ਹਨੂਮਾਨ ਮੰਦਿਰ ਹੈ, ਉਸ ਤੋਂ ਥੋੜਾ ਜਿਹਾ ਪਿੱਛੇ।
ਕਿੰਨੇ ਕ ਟਾਈਮ ਹੋਇਆ ਜੀ?
ਟਾਈਮ 7:30 ਤੋਂ 8 ਵਜੇ ਦੇ ਵਿੱਚ ਸੀਗਾ ਜੀ।
ਕਿ ਕਦਨ ਦੀ ਗੱਲ ਹੈ ਜੀ?
ਇਹ ਵੀਰਵਾਰ ਰਾਤ ਦੀ ਗੱਲ ਹੈ ਜੀ।
ਅੱਛਾ, ਤੇ ਕੁੜੀ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਕੁੜੀ ਦੀ ਮੌਕੇ ਤੇ ਡੈਥ ਹੋ ਗਈ ਸੀਗੀ ਜੀ।
ਕੀ ਨਾਂ ਸੀਗਾ ਲੜਕੀ ਦਾ?
ਤ੍ਰਿਸ਼ਾ।
ਤੇ ਲੜਕੇ ਦਾ ਕੀ ਨਾਂ ਹੈ ਜੀ?
ਮਹਿੰਦਰ ਸਿੰਘ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਹਾਦਸੇ ਨੂੰ ਜੀ?
ਜੀ, ਹਾਦਸੇ ਨੂੰ ਦੇਖਦੇ ਉਹਨੇ ਜਾਣਬੁੱਝ ਕੇ ਮਾਰਿਆ ਜੀ, ਕੁੜੀ ਨੂੰ ਵੀ ਜਾਣਬੁੱਝ ਕੇ ਮਾਰਿਆ। ਸਾਡੀ ਕੁੜੀ ਦਾ ਕਾਤਿਲ ਵੀ ਉਹ ਹੈਗਾ ਹੈ ਤੇ ਜਿਹੜਾ ਇਹਨਾਂ ਦਾ ਮੁੰਡਾ ਐਕਸਪਾਇਰ ਹੋਇਆ, ਉਹਦਾ ਕਾਤਿਲ ਵੀ ਉਹੀ ਹੈਗਾ। ਉਹਨੇ ਜਾਣਬੁੱਝ ਕੇ ਇੰਨੀ ਸਪੀਡ ਨਾਲ ਬਾਈਕ ਬਾਈਕ ਦੇ ਵਿੱਚ ਮਾਰੀ ਹੈ ਤੇ ਕੁੜੀ ਨੂੰ ਧਮਕੀਆਂ ਵੀ ਦਿੰਦਾ ਸੀ 2 ਦਿਨ ਪਹਿਲਾਂ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਏਂਗੀ ਤਾਂ ਮੈਂ ਤੈਨੂੰ ਮਾਰ ਹੀ ਦੇਵਾਂਗਾ, ਤੇ ਉਹ ਕੰਮ ਉਹਨੇ ਕਰਕੇ ਵਿਖਾਤਾ। ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਜਿਹੜਾ ਲੜਕੀ ਭਜਾ ਕੇ ਲੈ ਜਾ ਰਿਹਾ ਸੀ?
ਜੀ, ਬਿਲਕੁਲ।
ਅੱਛਾ, ਤੇ ਉਹ ਹੈ ਕਿੱਥੋਂ ਦਾ ਜੀ ਉਹ ਮੁੰਡਾ?
ਉਹ ਜਟੀਆ ਮੱਲੇ ਦਾ ਜੀ।
ਤੇ ਲੈ ਕੇ ਕੁੜੀ ਨੂੰ ਕਿੱਥੋਂ ਗਿਆ ਸੀਗਾ ਜੀ?
ਉਹ ਬਾਜ਼ਾਰ ਦੇ ਵਿੱਚੋਂ ਲੈ ਕੇ ਗਿਆ ਸੀਗਾ ਜੀ।
ਠੀਕ ਹੈ, FIR ਹੋ ਗਈ ਜੀ?
ਹਾਂਜੀ।
ਠੀਕ ਹੈ ਜੀ। ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਅੱਛਾ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੈ ਜੀ, ਸਾਡੇ ਪਿੰਡ ਦੇ ਤਿੰਨ ਮੁੰਡੇ ਉੱਥੇ ਕੰਮ ਕਰਦੇ ਸੀ ਆਪਣੇ ਬੋਰ ਸ਼ੈਲਰ ਵਿੱਚ।
ਅੱਛਾ ਜੀ।
ਤੇ ਇਹ ਰਾਤ ਨੂੰ ਤਕਰੀਬਨ 7:30 ਵਜੇ ਉੱਥੋਂ ਆ ਰਹੇ ਸੀ ਬੋਰ ਤੋਂ ਵਾਪਸੀ। ਤੇ ਇਧਰੋਂ ਇੱਕ ਨੰਨੂ ਨਾਮ ਦਾ ਮੁੰਡਾ ਹੈਗਾ ਫਾਜ਼ਿਲਕਾ ਦਾ, ਜੱਟੀਆਂ ਮੱਲੇ ਦਾ।
ਅੱਛਾ ਜੀ।
ਤੇ ਉਹ ਇਧਰੋਂ ਇੱਕ ਕੁੜੀ ਨੂੰ ਭਜਾ ਕੇ ਲਿਜਾ ਰਿਹਾ ਸੀ। ਤੇ ਉਹਨਾਂ ਦੇ ਰਸਤੇ ਦੇ ਵਿੱਚ ਉੱਥੇ ਆਪਣੇ ਬੇਗਾਂ ਵਾਲੀ ਕੋਲ ਹਨੂਮਾਨ ਮੰਦਿਰ ਦੇ ਲਾਗੇ ਉਹਨਾਂ ਦੀ ਆਪਸ ਵਿੱਚ ਮਤਲਬ ਐਕਸੀਡੈਂਟ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਧਰੋਂ ਮੁੰਡੇ ਦੀ ਜਿਹੜੀ ਰਫ਼ਤਾਰ ਬਹੁਤ ਤੇਜ਼ ਸੀ ਤੇ ਉਹ ਜਿਹੜੇ ਮਜ਼ਦੂਰ ਸੀ ਉਹ ਆਪਣੀ ਸਾਈਡ ਤੇ ਆ ਰਹੇ ਸੀ।
ਜੀ।
ਇਹਨੇ ਉਹਨਾਂ ਦੇ ਵਿੱਚ ਮਾਰਿਆ, ਜਿਹਦੇ ਵਿੱਚੋਂ ਇੱਕ ਮੁੰਡਾ ਸਾਡਾ ਇੱਥੇ ਫਾਜ਼ਿਲਕਾ ਐਡਮਿਟ ਹੈ ਤੇ ਇੱਕ ਆਪਣੇ ਉੱਥੇ ਫਰੀਦਕੋਟ ਹੈ।
ਅੱਛਾ ਜੀ।
ਤੇ ਇਹ ਪਹਿਲਾਂ ਇਹਨੂੰ, ਮਹਿੰਦਰ ਸਿੰਘ ਜੀ ਦੀ ਡੈਥ ਹੋਈ ਹੈ, ਇਹਨੂੰ ਪਹਿਲਾਂ ਇੱਥੇ ਕੀਤਾ ਸੀ ਆਪਣੇ ਬਠਿੰਡੇ ਰੈਫਰ। ਤੇ ਬਠਿੰਡੇ ਤੋਂ ਕੱਲ ਉਹਨਾਂ ਅੱਗੇ ਕਰਤਾ ਸੀ ਆਪਣੇ ਪੀਜੀਆਈ ਚੰਡੀਗੜ੍ਹ। ਤੇ ਰਸਤੇ ਦੇ ਵਿੱਚ ਜਾਂਦੇ ਉਹਨਾਂ ਦੀ ਮੌਤ ਹੋ ਗਈ, ਜਿਹਦਾ ਹੁਣ ਪੋਸਟਮਾਰਟਮ ਕਰਾ ਕੇ ਤੇ ਉਹਦਾ ਲੈ ਗਏ।
ਕਿੰਨੀ ਕੁ ਉਮਰ ਦਾ ਮੁੰਡਾ ਸੀਗਾ ਜੀ?
ਮੁੰਡਾ ਜੀ ਉਹਦੀ 25 ਤੋਂ 30 ਸਾਲ ਦੇ ਵਿੱਚ।
ਮਜ਼ਦੂਰੀ ਕਰਦਾ ਸੀ?
ਹਾਂਜੀ, ਬਿਲਕੁਲ ਮਜ਼ਦੂਰੀ ਕਰਦਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਉਹਨਾਂ ਦੇ?
ਉਹਦੇ ਪਰਿਵਾਰ ਵਿੱਚ ਜੀ ਦੋ ਕੁੜੀਆਂ ਨੇ ਤੇ ਇੱਕ ਮੁੰਡਾ ਹੈ।
ਅੱਛਾ।
ਉਹ ਵੀ ਛੋਟਾ ਹੈ ਬਿਲਕੁਲ, 2 ਕੁ ਸਾਲ ਦਾ ਹੈ ਮੁੰਡਾ।
ਗਲਤੀ ਕਿਹਦੀ ਮੰਨਦੇ ਹੋ ਜੀ?
ਗਲਤੀ ਜੀ ਅਸੀਂ ਤੇ ਇਹਦੀ ਮੰਨਦੇ ਹਾਂ ਵੀ ਜਿਹੜਾ ਨੰਨੂ ਨਾਮ ਦਾ ਮੁੰਡਾ ਜਿਹੜਾ ਬਹੁਤ ਤੇਜ਼ ਰਫ਼ਤਾਰ ਵਿੱਚ ਪਲਸਰ ਮੋਟਰਸਾਈਕਲ ਭਜਾ ਕੇ ਲਿਜਾ ਰਿਹਾ ਸੀ, ਉਹ ਪਤਾ ਨਹੀਂ ਹੁਣ ਪਿੱਛੋਂ ਉਹਨੂੰ ਕੋਈ ਡਰ ਸੀ ਜਾਂ ਕਿੱਦਾਂ ਦਾ ਹੈਗਾ ਸੀ, ਤੇ ਉਹ ਉਹਨਾਂ ਦੇ ਵਿੱਚ ਸਿੱਧਾ ਜਾ ਕੇ ਆਪਦੀ ਮਤਲਬ ਉਹਨਾਂ ਦੀ ਸਾਈਡ ਵਿੱਚ ਜਾ ਕੇ ਵੱਜਿਆ।
ਲੜਕੀ ਨੂੰ ਲੈ ਕੇ ਜਾ ਰਿਹਾ ਸੀ?
ਹਾਂਜੀ, ਹਾਂਜੀ, ਲੜਕੀ।
ਉਹ ਲੜਕੀ ਦੀ ਵੀ ਮੌਤ ਹੋ ਗਈ?
ਹਾਂਜੀ, ਲੜਕੀ ਦੀ ਮੌਤ ਹੋ ਗਈ, ਉਹ ਤਾਂ ਉਦਣ ਹੀ ਮੌਕੇ ਤੇ ਹੀ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਆ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਦੋਵਾਂ ਪਰਿਵਾਰਾਂ ਨੂੰ।
ਦੋਵੇਂ ਪਰਿਵਾਰ ਬਹੁਤ ਗਰੀਬ ਹੈਗੇ ਆ।
ਹੁਣ ਕਿੰਨੇ ਜਣੇ ਇਹਦੇ ਵਿੱਚ ਮੌਤ ਹੋਈ ਹੈ ਤੇ ਕਿੰਨੇ ਜਣੇ ਫੱਟੜ ਨੇ ਜੀ?
ਇਹਦੇ 'ਚ ਜੀ ਦੋ ਦੀ ਮੌਤ ਹੋ ਗਈ ਤੇ ਦੋ ਫੱਟੜ ਨੇ। ਇੱਕ ਫਰੀਦਕੋਟ ਹੈਗਾ ਤੇ ਇੱਕ ਇੱਥੇ ਹੀ ਹੈ ਫਾਜ਼ਿਲਕਾ।
ਠੀਕ। ਕਿਦਨ ਦਾ ਹਾਦਸਾ, ਕਿਦਨ ਦਾ ਜੀ?
ਇਹ ਵੀਰਵਾਰ ਰਾਤ ਦਾ।
ਠੀਕ ਹੈ।
ਇੰਦਰਜੀਤ।
ਅੱਛਾ, ਕੀ ਮਾਮਲਾ ਜੀ ਇਹ?
ਇਹ ਜੀ ਲੜਕਾ ਸਾਡਾ ਨਾ ਵੀ ਜਿਵੇਂ ਜਾ ਰਿਹਾ ਸੀ ਬਾਈਕ ਤੇ, ਪਿੱਛੋਂ ਕਿਸੇ ਚੀਜ਼ ਨੇ ਟੱਕਰ ਮਾਰੀ ਹੈ ਤੇ ਸਾਹਮਣੇ ਵਹੀਕਲ ਕੋਈ ਆ ਰਿਹਾ ਸੀ, ਵੀ ਪਿਛਲੇ ਦੀ ਗਲਤੀ ਨਾਲ ਬੱਚੇ ਕੋਲੋਂ ਸਾਹਮਣੇ ਵੱਜ ਗਿਆ ਵਹੀਕਲ ਤੇ ਬੱਚਾ ਜੀ ਹੋਸ਼ 'ਚ ਨਹੀਂ ਹੈ। ਪੂਰੀ ਗੱਲ ਤਾਂ ਬੱਚਾ ਉਦੋਂ ਦੱਸੇਗਾ, ਸਾਡਾ ਹੋਸ਼ 'ਚ ਆਵੇਗਾ ਤਾਂ ਸਾਨੂੰ ਪਤਾ ਲੱਗਿਆ ਕੀ ਹੋਇਆ ਕੀ ਨਹੀਂ।
ਇਸ ਹਾਦਸੇ 'ਚ ਕਿਸੇ ਦੀ ਮੌਤ ਵੀ ਹੋਈ ਹੈ ਜੀ?
ਉਹ ਦੂਜੇ ਬਾਈਕ ਵਾਲੇ ਕਹਿ ਰਹੇ ਸੀ, ਕਹਿੰਦੇ ਵੀ ਲੜਕੇ ਦੀ ਮੌਤ ਹੋਈ ਹੈ।
ਅੱਛਾ, ਤੇ ਇਹਦੇ ਨਾਲ ਜਿਹੜੀ ਲੜਕੀ ਸੀ ਉਹ ਕੌਣ ਸੀਗੀ?
ਉਹ ਇਹਨਾਂ ਦੇ ਜਿਵੇਂ ਫਰੈਂਡ ਸੀ, ਇਕੱਠੇ ਕੰਮ ਕਰਦੇ ਸੀ ਇੱਕ ਸ਼ੋਪ ਤੇ। ਤੇ ਲੜਕੀ ਦੀ ਮਾਤਾ ਨੇ ਵੀ ਕੀਤਾ ਹੋਇਆ ਸੀ ਕੁਝ ਮੁੰਡੇ ਤੇ, ਤੇ ਇਹ ਉਹਨਾਂ ਵੱਲ ਦੀ ਗੱਲ ਕਰ ਰਿਹਾ ਸੀ ਜਦੋਂ ਵੀ ਕਰਦਾ ਸੀ। ਵੀ ਹੁਣ ਇਹ ਚਾਹੁੰਦੇ ਸੀ ਵੀ ਉਹਦੀ ਮੰਮੀ ਨੇ ਹੀ ਇਹਨਾਂ ਨੂੰ ਭੇਜਿਆ ਸੀ ਵੀ ਪੰਜ ਪੀਰ ਮੱਥਾ ਟੇਕ ਆਓ। 200 ਰੁਪਿਆ ਵੀ ਦਿੱਤਾ ਸੀ ਤੇਲ ਵਾਸਤੇ ਵੀ ਤੇਲ ਪਵਾ ਲਿਆ ਜੇ ਬਾਈਕ ਦੇ ਵਿੱਚ।
ਅੱਛਾ ਜੀ।
ਬਾਕੀ ਬਾਈ ਮੁੰਡਾ ਜਾਂਦਾ ਨਹੀਂ ਸੀਗਾ। ਉਹਦੀ ਮੰਮੀ ਕਈ ਵਾਰੀ ਗਈ ਵੀ ਇਹਨਾਂ ਨਾਲ ਮੱਥਾ ਟੇਕਣ ਬੱਚੇ ਨਾਲ।
ਅੱਛਾ।
ਤੇ ਬੱਚੇ ਨੂੰ ਧੱਕੇ ਨਾਲ ਭੇਜ ਰਹੇ ਸੀ ਤੇ ਕਿਆ ਚਲਾਈ ਉਹਨਾਂ ਦੇ ਕਹਿਣ ਤੇ।
ਅਬੋਹਰ ਚੱਲੇ ਸੀ?
ਹਾਂ, ਅਬੋਹਰ ਪੰਜ ਪੀਰ ਤੁਰ ਤੇ ਮੱਥਾ ਟੇਕਣ ਬਾਬੇ ਦੇ।
ਲੜਕੀ ਨਾਲ ਪਿਆਰ ਕਰਦਾ ਸੀਗਾ ਮੁੰਡਾ?
ਇਹ ਤਾਂ ਜੀ ਅਜੇ ਪਤਾ ਨਹੀਂ ਪੂਰੀ ਗੱਲ ਦਾ ਸਾਨੂੰ ਵੀ ਕੀ ਹੈ ਕੀ ਨਹੀਂ। ਜੇ ਦੇਖੋ ਲੜਕੀ ਦੀ ਮਾਂ ਨੂੰ ਪਤਾ ਸੀ ਤੇ ਹੋਣਾ ਤਾਂ ਹੀ ਕਰ ਗਿਆ ਹੈ, ਨਹੀਂ ਤਾਂ ਕੋਈ ਵੀ ਨਹੀਂ ਆਇਆ ਤਾਂ ਜਾਂਦਾ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਹਜੇ ਤੱਕ ਤਾਂ ਫਿਲਹਾਲ ਲੜਕੇ ਦਾ ਹੀ ਦੱਸਿਆ ਹੈ।
ਇਹ ਕਹਿੰਦਾ ਕੋਈ ਲੜਕਾ ਵੀ ਡੈਥ ਹੋਈ ਕਿਸੇ ਦੀ?
ਅਜੇ ਨਹੀਂ ਪਤਾ ਆਪਾਂ ਨੂੰ ਪੂਰੀ ਗੱਲ ਦਾ ਜੀ ਇਸ ਚੀਜ਼।
ਕੀ ਨਾਂ ਕੀ ਜਾਂਦਾ ਹੈ?
ਨੰਨੂ।
ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਗਲੀ ਸੀਤਾਰਾਮ ਮੰਦਿਰ, ਛੱਤ ਵਾਲੀ ਗਲੀ, ਬਾਬਾ ਖੇਤਰਪਾਲ ਜੀ ਦੇ ਮੰਦਿਰ 'ਚ।
ਫਾਜ਼ਿਲਕਾ ਦਾ?
ਫਾਜ਼ਿਲਕਾ।
ਇਹ ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀਗੇ ਮੁੰਡਾ ਤੇ ਕੁੜੀ?
ਆਈ ਇਹਨਾਂ ਨੇ ਇਕੱਠੇ, ਮੈਂ 4-5 ਮਹੀਨੇ ਸ਼ੋਪ ਤੇ ਕੰਮ ਕੀਤਾ, 5 ਮਹੀਨੇ ਉਦੋਂ ਦੀ।
ਅੱਛਾ, ਇਹ ਕੰਮ ਕੀ ਕਰਦਾ ਮੁੰਡਾ?
ਇਹ ਪੜ੍ਹਦਾ ਹੈ।
ਅੱਛਾ।
ਤੇ ਉਹ ਬਾਂਸਲ ਸਵੀਟ ਗਿਫਟ ਹਾਊਸ ਉੱਤੇ ਲੱਗੇ ਰਹੇ ਨੇ ਦੋਵੇਂ।
ਤੇ ਲੜਕੀ ਕੀ ਕਰਦੀ ਸੀ?
ਨਾਲ ਹੀ ਜੋਬ ਕਰਦੀ ਸੀ ਬਾਂਸਲ ਸਵੀਟ ਉਹ ਗਿਫਟ ਹਾਊਸ ਤੇ।
ਅੱਛਾ ਜੀ, ਠੀਕ ਹੈ।
ਤੁਹਾਡਾ ਕੀ ਲੱਗਦਾ ਸੀ?
ਇਹ ਸਮਝ ਲਓ ਇੱਕ ਤਰ੍ਹਾਂ ਭਰਾ ਵੀ ਹੈ ਮੇਰਾ ਤੇ ਰਿਲੇਸ਼ਨ ਹੈ, ਜਿਵੇਂ ਪੜੋਸ 'ਚ ਹੈ ਵੀ ਸਾਡੇ ਕੰਮ ਆਂਦੇ, ਅਸੀਂ ਇਹਨਾਂ ਦੇ ਆਨੇ ਆ। ਇਹ ਪਰਿਵਾਰਕ
ਸਾਡੇ ਪਰਿਵਾਰਿਕ ਪਰਿਵਾਰਿਕ ਹੈ।
ਪਰਿਵਾਰ।
ਪਰਿਵਾਰ।
ਹਾਂਜੀ, ਸਾਡਾ ਪਰਿਵਾਰਿਕ ਹੈ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਇੰਦਰਜੀਤ, ਸਨ ਆਫ ਸ਼੍ਰੀ ਦੇਵ
ਪੇਸ਼ੈਂਟ ਦਾਖਲ ਹੈ ਤੇ ਪੁਲਿਸ ਲੱਗੀ ਹੋਈ ਹੈ, ਕੀ ਮਾਮਲਾ ਕੀ ਹੈ?
ਦੇਖੋ, ਕੋਈ ਮੈਡੀਕੋ ਲੀਗਲ ਪੇਸ਼ੈਂਟ ਹੈਗਾ ਨੰਨੂ, ਸਾਡੇ ਕੋਲ ਪਿੱਛੇ ਰੂਮ 'ਚ ਐਡਮਿਟ ਹੈ, 2 ਦਿਨ ਹੋ ਗਏ। ਪਰਸੋਂ ਕਿ ਚੌਥ ਰਾਤ ਆਇਆ ਸੀਗਾ ਪੇਸ਼ੈਂਟ ਸਾਡੇ ਕੋਲ। ਸੱਟ ਕਾਫੀ ਸੀ ਹੁੰਦੇ, ਖੱਬੀ ਅੱਖ ਸਾਰੀ ਸੁੱਜੀ ਹੋਈ ਸੀਗੀ।
ਤੇ ਕੰਜ਼ਰਵੇਟਿਵ ਰੱਖਿਆ, ਹੁਣ ਪਹਿਲੇ ਨਾਲੋਂ ਠੀਕ ਹੈ। ਬਾਕੀ ਪੁਲਿਸ ਦਾ ਮੈਡੀਕਲ ਲੀਗਲ ਮਾਮਲਾ, ਅਸੀਂ ਉਹਨਾਂ ਨੂੰ ਇਨਫੋਰਮ ਕਰਤਾ ਸੀ, ਅੱਗੇ ਦੀ ਕਾਰਵਾਈ ਪੁਲਿਸ ਜਾਣੇ ਜਾਂ ਪੇਸ਼ੈਂਟ ਜਾਣੇ।
ਆਪਣੇ ਕੋਲ ਕਿੰਨੇ ਦਿਨਾਂ ਤੋਂ ਹੈ?
2 ਦਿਨ ਜਾਂ 3 ਦਿਨ, ਮੈਨੂੰ ਥੋੜਾ ਦੇਖਣਾ ਪਏਗਾ, ਡਾਊਟ ਹੈ ਥੋੜਾ।
ਜੇ ਹੁਣ ਤੇ ਹੁਣ ਦੇ ਹਾਲਾਤਾਂ ਦੀ ਜੇ ਗੱਲ ਕਰ ਲਈ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ?
ਜਦੋਂ ਆਇਆ ਸੀ ਉਦੋਂ ਕੰਡੀਸ਼ਨ ਮਾੜੀ ਸੀਗੀ, ਪਹਿਲੇ ਨਾਲੋਂ ਕਾਫੀ ਬੈਟਰ ਹੈ, ਸਟੇਬਲ ਹੈ। ਅੱਜ ਇਨਫੈਕਟ ਕੱਲ ਆਏ ਸੀ ਮੇਰੇ ਕੋਲ ਸਟੇਟਮੈਂਟ ਵਾਸਤੇ ਪੁਲਿਸ ਵਾਲੇ, ਕੱਲ ਤਾਂ ਅਨਫਿਟ ਸੀਗਾ, ਅਨਫਿਟ ਦਿੱਤਾ ਸੀਗਾ, ਪੇਸ਼ੈਂਟ ਸਟੇਟਮੈਂਟ ਵਾਸਤੇ ਕਾਬਲ ਨਹੀਂ ਸੀ ਕੱਲ। ਅੱਜ ਆਏ ਸੀ ਤੇ ਅੱਜ ਮੈਂ ਕਿਹਾ ਸੀ ਫਿਟ ਹੈ ਪੇਸ਼ੈਂਟ ਸਟੇਟਮੈਂਟ ਦੇਣ ਵਾਸਤੇ।
ਮਤਲਬ ਹੁਣ ਠੀਕ ਹੈ?
ਹਾਂ, ਸਟੇਟਮੈਂਟ ਦੇਣ ਵਾਸਤੇ ਠੀਕ ਹੈ।
ਤੇ ਛੁੱਟੀ ਕਦੋਂ ਤੱਕ ਮਿਲਦੀ ਹੈ?
ਦੇਖੋ, ਡਿਪੈਂਡ ਕਰਦਾ, ਮੋਸਟ ਪ੍ਰੋਬੇਬਲੀ ਕੱਲ ਦੇ ਚਾਂਸਸ ਹੈਗੇ ਆ। ਦੇਖਦੇ ਹਾਂ ਸਵੇਰ ਦੀ ਸਿਚੁਏਸ਼ਨ ਦੇ ਹਿਸਾਬ ਸੇ, ਸਵੇਰੇ ਠੀਕ ਲੱਗਿਆ ਸਾਰਾ ਕੁਝ ਤੇ ਕੱਲ ਕਰ ਦਿਆਂਗੇ, ਪੇਸ਼ੈਂਟ ਭੇਜ ਦਿਆਂਗੇ।
ਇੱਕ ਪੁਲਿਸ ਵੀ ਬੈਠੀ ਹੈ ਜੀ ਹਸਪਤਾਲ ਵਿੱਚ, ਇਹ ਕਿਸ ਲਈ?
ਮੈਂ ਦੱਸਿਆ ਨਾ, ਮੈਡੀਕਲ ਲੀਗਲ ਇਸ਼ੂ ਹੈਗਾ ਇਹਨਾਂ ਦਾ। ਪੁਲਿਸ ਪੇਸ਼ੈਂਟ ਕਰਕੇ ਬੈਠੀ ਹੈ, ਕਿਵੇਂ ਕਰਕੇ ਬੈਠੀ ਹੈ, ਅਸੀਂ ਤਾਂ ਇੰਨਾ ਜ਼ਿਆਦਾ ਕੁਐਸਚਨਿੰਗ ਕਰਦੇ ਨਹੀਂ, ਸਾਡਾ ਕੋਈ ਲੈਣਾ ਦੇਣਾ ਹੈ ਨਹੀਂ।
ਨਹੀਂ, ਪੁਲਿਸ ਦੀ ਤੁਹਾਡੇ ਨਾਲ ਗੱਲ ਹੋਈ ਹੈ ਤੁਹਾਡੇ ਵੱਲੋਂ?
ਪੁਲਿਸ ਵਾਲਿਆਂ ਨੇ ਇਹ ਪੁੱਛਿਆ, ਜਿਵੇਂ ਤੁਸੀਂ ਪੁੱਛ ਰਹੇ ਵੀ ਕੰਡੀਸ਼ਨ ਕਿਵੇਂ ਹੈ, ਇਹਨੂੰ ਡਿਸਚਾਰਜ ਕਿਵੇਂ ਕਰਨਾ ਹੈ, ਤੇ ਉਹ ਜਾਂਦਿਆਂ ਉਹਨਾਂ ਦੇ ਆਏ ਸੀਗੇ ਜਿਹੜੇ ਮੇਨ ਡੀਲਿੰਗ ਸੀਗੇ ਮੁਨਸ਼ੀ, ਤੇ ਉਹ ਕਹਿ ਰਹੇ ਸੀ ਵੀ ਅਸੀਂ ਉਨੀ ਦੇਰ ਤੱਕ ਨਿਗਰਾਨੀ ਰੱਖਣੀ ਹੈ। That's it.
ਮਤਲਬ ਕਿ ਹਾਲਾਤ ਹੁਣ ਠੀਕ ਨੇ ਮੁੰਡੇ ਦੇ?
ਪਹਿਲੇ ਨਾਲੋਂ ਬੈਟਰ।
ਨਹੀਂ, ਅੱਖ ਤੇ ਸੱਟ ਸੀ?
ਜ਼ਿਆਦਾ ਅੱਖ ਤੇ ਕੋਲ ਉੱਥੇ ਹੱਡੀ ਇਹਦੀ ਟੁੱਟੀ ਹੋਈ ਸੀਗੀ, ਜਿਹੜਾ ਆਪਣਾ ਆਰਬਿਟਲ ਵਾਲ ਦਾ ਫ੍ਰੈਕਚਰ ਸੀਗਾ, ਤੇ ਜ਼ਿਆਦਾ ਉੱਥੇ ਸੀ ਮੇਨ, ਠੀਕ ਹੈ ਨਾ? ਬਾਕੀ ਸੋਜ ਸੀ ਸਿਰ ਤੇ ਕਾਫੀ ਜ਼ਿਆਦਾ।
ਰੋਡ ਐਕਸੀਡੈਂਟ ਸੀ?
Road accident.
ਤੁਸੀਂ ਹਸਪਤਾਲ ਦੇ ਵਿੱਚ ਬੈਠੇ ਜੇ, ਕੀ ਕਾਰਨ ਕੀ ਹੈ ਜੀ?
ਇਹਨਾਂ ਦੋ ਮੋਟਰਸਾਈਕਲਾਂ ਦਾ ਐਕਸੀਡੈਂਟ ਹੋ ਗਿਆ ਜੀ। ਉਹਨਾਂ ਦਾ ਇੱਕ ਬੰਦਾ ਕਿਨਾ ਦੂਜੇ ਪਾਰਟੀ ਦਾ ਬੰਦਾ ਮਰ ਗਿਆ, ਐਕਸੀਡੈਂਟ ਹੋ ਗਿਆ, ਇੱਕ ਪਾਰਟੀ ਦਾ ਦਾਖਲ ਇੱਥੇ। ਇਸ ਕਰਕੇ ਅਸੀਂ ਇੱਥੇ ਗਾਰਦ ਲੱਗੀ ਏ ਤੇ ਸਵੇਰੇ ਜੋ ਬਣਦੀ ਕਾਰਵਾਈ ਅਫਸਰ ਕਰਨਗੇ, ਸਾਡੀ ਗਾਰਦ ਲੱਗੀ ਸਰ।
ਕੋਈ ਲੜਕੀ ਦੀ ਮੌਤ ਹੋਈ, ਦੋ ਜਣਿਆਂ ਦੀ ਮੌਤ ਹੋਈ?
ਹਾਂਜੀ ਜੀ, ਇੱਕ ਤਾਂ ਲੜਕੀ ਦੀ ਮੌਤ ਹੋ ਗਈ ਸੀ, ਇੱਕ ਬੰਦੇ ਦੀ ਮੌਤ ਹੋ ਗਈ ਜਿਹੜਾ ਦੂਜੇ ਮੋਟਰਸਾਈਕਲ ਵਾਲਾ ਸੀ।
ਅੱਛਾ।
ਹਾਂਜੀ ਹਾਂਜੀ।
ਕਿੰਨੀਆਂ FIR ਦਰਜ ਹੋਈਆਂ ਨੇ?
FIR ਇੱਕ ਤਾਂ ਖੂਹੀ ਖੇੜੇ ਥਾਣੇ ਦਰਜ ਹੋਵੇਗੀ ਜੀ, ਹੋ ਗਈ ਹੈ ਜੀ, ਜਿਹੜੇ ਵੀ ਐਕਸੀਡੈਂਟ ਹੋਇਆ। ਦੂਜੀ ਕਿਨਾ ਸਿਟੀ ਫਾਜ਼ਿਲਕਾ ਵਿਖੇ ਦਰਜ ਹੋਵੇਗੀ, ਦਰਜ ਹੋ ਗਈ ਏ, ਪਰ ਅਜੇ ਬੰਦੀ ਨਹੀਂ ਪਾਈ, ਬੰਦੀ ਜਦੋਂ ਪਾਈ ਜਾਏਗੀ ਉਦੋਂ ਪਤਾ ਲੱਗੇਗਾ ਜੀ।
ਇਹ ਮੁੰਡਾ ਇਹੀ ਸੀਗਾ ਜੀ ਜਿਹੜਾ?
ਹਾਂਜੀ ਹਾਂਜੀ, ਐਕਸੀਡੈਂਟ 'ਚ ਇਹੀ ਮੁੰਡਾ ਸੀ।
ਇਹਦੇ ਨਾਲ ਕੌਣ ਸੀਗਾ ਜਿਹੜੇ ਨਾਲ?
ਇਹਦੇ ਨਾਲ ਲੇਡੀਜ਼ ਸੀ ਇੱਕ।
ਅੱਛਾ।
ਹਾਂਜੀ।
ਉਹਦੀ ਮੌਤ ਹੋ ਗਈ?
ਉਹਦੀ ਮੌਤ ਹੋ ਗਈ ਸਰ।
ਤੇ ਹੁਣ ਤੁਹਾਡੀ ਡਿਊਟੀ ਕਿਵੇਂ ਲੱਗੀ?
ਸਾਡੀ ਡਿਊਟੀ ਗਾਰਦ ਲੱਗੀ ਇਸ ਕਰਕੇ ਵੀ ਇਹਦਾ ਸਵੇਰੇ ਕਿਨਾ ਇਹਨਾਂ ਦੇ ਅਰੈਸਟ ਪਾਉਣ ਵਾਸਤੇ ਤੇ ਅਸੀਂ ਇੱਥੇ ਗਾਰਦ ਲੱਗੀ ਏ। ਇਹਦੇ ਸੱਟਾਂ ਵੱਜੀਆਂ, ਇਸ ਕਰਕੇ ਦਾਖਲ ਏ ਤੇ ਇਸ ਕਰਕੇ ਗਾਰਦ ਲੱਗੀ ਸਾਡੀ।
ਮਤਲਬ ਕਿ ਹਸਪਤਾਲ ਦੀ ਛੁੱਟੀ ਦਾ ਵੇਟ ਕਰ ਰਹੇ ਹੋ?
ਹਾਂਜੀ, ਠੀਕ ਹੈ ਸਰ।